ਹਾਂਜੀ ਦੋਸਤੋ, ਕੀ ਹਾਲ ਨੇ? ਅੱਜ ਆਪਾਂ, ਕਹਿੰਦੇ ਨਹੀਂ ਹੁੰਦੇ, ਇੱਕ ਤੀਰ ਨਾਲ ਕੋਈ ਦੋ ਲਾਉਂਦਾ, ਆਪਾਂ ਨੇ ਅੱਜ ਤਿੰਨ ਚਾਰ ਨਿਸ਼ਾਨੇ ਲਾਤੇ। ਉਹ ਕਿੱਦਾਂ, ਦਿਖਾਉਂਦੇ ਆ। ਨਾਲੇ ਤਾਂ ਕੰਮ ਕਰ ਲਿਆ, ਨਾਲੇ ਵੀਡੀਓ ਬਣਾ ਲਈ, ਤੇ ਨਾਲੇ ਸਬਜ਼ੀ ਭਾਜੀ ਦਾ, ਨਾਲੇ ਮਿੱਟੀ ਮੁੱਟੀ ਢੋਤੀ ਅੱਜ ਪਿੰਡ ਪਈ ਤੀ। ਤੇ ਦਿਖਾਉਣਾ ਫਿਰ ਤੁਹਾਨੂੰ ਕੀ ਕੀ ਕੀਤਾ ਅੱਜ। ਤੇ ਨਾਲੇ ਬਲੌਗ ਬਣ ਗਿਆ, ਤੇ ਨਾਲੇ ਸ਼ਾਰਟ ਪਾਤੇ। ਸ਼ਾਰਟ ਵੀ ਪਾਏ ਕਿੱਥੇ, ਉਹ ਵੀ ਤੁਹਾਨੂੰ ਦਿਖਾ ਆਨਾ। ਲੈ ਵੀ, ਆਹ ਆ ਗਏ ਚੁਕੰਦਰ ਆਪਣੇ, ਆਹ ਆ ਗਿਆ ਰੇੜਾ, ਤੇ ਆਹ ਲੈ ਕੇ ਆਇਆ ਪਿੰਡੋਂ ਮਿੱਟੀ, ਖੇਤ ਲਿਆ ਕੇ ਸਿੱਟਤੀ। ਤੇ ਉਹ ਖੜਾ ਆਪਣਾ ਇੰਜਣ। ਨਾਲੇ ਕੰਮ ਹੋਈ ਗਿਆ, ਨਾਲੇ ਬਲੌਗ ਬਣੀ ਗਏ, ਤੇ ਨਾਲੇ ਮਿੱਟੀ ਸਿੱਟੀ ਗਈ, ਨਾਲੇ ਸਬਜ਼ੀ ਭਾਜੀ ਦਾ ਕੰਮ ਨਿਬੜਿਆ। ਆ ਪਾਤਾ। ਹੁਣ ਵਧਾਵਾਂਗੇ ਕੱਲ੍ਹ ਨੂੰ ਸ਼ਹਿਰ 'ਚ ਜਾ ਕੇ ਲੋਕਾਂ ਦਾ ਖੂਨ ਚੁਕੰਦਰਾਂ ਨਾਲ। ਹੋ ਗਈ ਪੈਕ। ਕਈ ਲੋਕ ਕਹੀ ਜਾਂਦੇ ਨੇ, "ਯਾਰ, ਤੂੰ ਵੀਡੀਓ ਕਿੱਦਾਂ ਦੀਆਂ ਪਾਈ ਜਾਂਦਾ?" ਮੈਂ ਕਿਹਾ, ਯਾਰ, ਮਨ ਨੂੰ ਸਕੂਨ ਮਿਲਣਾ ਚਾਹੀਦਾ, ਆਪਣੇ ਮੂਮੈਂਟ ਕੈਚ ਹੋਣੇ ਚਾਹੀਦੇ ਨੇ। ਉਹ ਹੈ ਨੀ ਗਾਣਾ ਗੁਲਾਬ ਸਿੱਧੂ ਦਾ, ਉਹ ਫੋਟੋ ਵਾਲਾ, ਕਿੱਦਾਂ ਸੀ ਉਹ, ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਦੋਨਾਂ ਦੀ, ਵਕਤ ਬੀਤਿਆ, ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਆਹ ਚੱਲੇ। ਇਹ ਮੂਮੈਂਟ ਹੁੰਦੇ ਨੇ ਜ਼ਿੰਦਗੀ ਦੇ ਕਿ ਆਹ ਕੁਛ ਕਰਦੇ ਰਹੇ ਹਾਂ ਆਪਾਂ। ਤੇ ਯੂਟਿਊਬ ਤੇ, ਫੇਸਬੁੱਕ ਤੇ ਇਹ ਪਾਏ ਜਾਂਦੇ ਨੇ, ਸਟੋਰ ਹੋ ਜਾਂਦੇ ਨੇ। ਤੇ ਨਾਲੇ ਯਾਦਗਾਰ ਰਹਿ ਜਾਂਦੀ ਆ। ਹੁਣ ਚੱਲਦੇ ਆਂ ਪਿੰਡ ਨੂੰ। ਚੱਲੀਏ। ਆ ਸੈੱਟ ਕਰ ਲਾ।
ਚੱਲ ਵੀ ਆ ਪਿੱਛੇ ਨੂੰ ਕਿਉਂ ਹੁਣ ਪਾਉਂਦਾ ਜਾਊ ਬਾਗੀਆਂ ਇਹ। ਆਹ ਤੀ ਲੈ ਮਿੱਟੀ, ਉਹ ਪਹਿਲਾਂ ਟਰੈਕਟਰ ਨਾਲ ਸਿੱਟੀ ਸੀ, ਟਰਾਲੀ ਨਾਲ, ਇਹ ਘੱਟ ਸੀ, ਹੁਣ ਇਹਦੇ ਨਾਲ ਸਿੱਟਤੀ। ਕਿਹਾ ਤੀ ਨਾ ਬਾਗੀਆਂ ਪਾਉਂਦਾ ਜਾਊ। ਤੇ ਐਦਾਂ ਪਾਏ ਨੇ ਉਹ। ਹੁਣ ਥੋੜ੍ਹਾ ਰਸਤਾ ਕੱਚਾ ਪਿੱਛੇ, ਉਹ ਸੜਕ ਤੇ ਜਾਂਦੇ ਪਾਏ ਸੀ, ਆਵਾਜ਼ ਆਉਂਦੀ ਹੋਊ ਥੋੜ੍ਹੀ ਥੋੜ੍ਹੀ ਵਿੱਚ। ਤੇ ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਹਰ ਬੰਦੇ ਨੂੰ ਆਪਣੇ ਮੂਮੈਂਟ ਕੈਚ ਕਰਨੇ ਚਾਹੀਦੇ ਨੇ, ਯਾਦਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ।